ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਮੈਂ ਤੁਹਾਨੂੰ ਦਿਖਾ ਰਹੀ ਹਾਂ ਪੱਟੀ ਵਾਲਾ ਡਿਜ਼ਾਈਨ ਬਣਾ ਕੇ। ਇਹ ਆਪਣਾ ਸ਼ਰਟ ਦਾ ਕੱਪੜਾ ਗਾ, ਸੋ ਇਹ ਸਲਵਾਰ ਦਾ ਗਾ। ਇਹ ਆਪਾਂ ਪੱਟੀ ਬਣਾ ਕੇ ਲਗਾਉਣੀ ਆ ਸਲਵਾਰ ਨਾਲ ਦੇ ਕੱਪੜੇ ਦੀ, ਸ਼ਰਟ ਦੀ ਬਾਜੂ ਤੇ, ਘੇਰੇ ਤੇ। ਸੋ ਮੈਂ ਤੁਹਾਨੂੰ ਬਾਜੂ ਦੀ ਬਣਾ ਕੇ ਦਿਖਾ ਰਹੀ ਹਾਂ, ਤੁਸੀਂ ਉੱਦਾਂ ਹੀ ਘੇਰੇ ਤੇ ਬਣਾ ਲਿਓ। ਇਹ ਆਪਾਂ ਪੇਸਟਿੰਗ ਪੇਪਰ ਲੈ ਲੈਣਾ, ਇਸ ਤੇ ਆਪਾਂ ਨੇ ਸਵਾ ਕੁ ਇੰਚ ਚੌੜਾਈ ਦਾ ਜਿਹੜਾ ਕਟਿੰਗ ਕਰ ਲੈਣੀ ਆ। ਜੇ ਤੁਹਾਡੇ ਕੋਲ ਸਕੇਲ ਹੈਗਾ ਤਾਂ ਤੁਸੀਂ ਜਿੰਨਾ ਮਤਲਬ ਸਕੇਲ ਆਉਂਦਾ ਗਾ, ਸਕੇਲ ਦੇ ਅਕੋਰਡਿੰਗ ਰੱਖ ਕੇ ਮਾਰਕਿੰਗ ਕਰਕੇ ਜਿਹੜਾ ਕਟਿੰਗ ਕਰ ਲੈਣਾ। ਇੱਦਾਂ ਹੀ ਆਪਾਂ ਘੇਰੇ ਤੇ ਵੀ ਲਗਾ ਸਕਦੇ ਹਾਂ, ਸੇਮ ਇੱਦਾਂ ਹੀ ਇੰਨੀ ਹੀ ਚੌੜੀ ਲਗਾਉਣੀ ਆ। ਇਹ ਡਿਜ਼ਾਈਨ ਲਈ ਮੈਨੂੰ ਬਹੁਤ ਜ਼ਿਆਦਾ ਮਤਲਬ ਮੈਸੇਜ ਆਏ ਪਏ ਸੀ ਵੀ ਇਹ ਬਣਾ ਕੇ ਦਿਖਾਓ। ਬਹੁਤ ਹੀ ਜ਼ਿਆਦਾ ਆਸਾਨ ਆ ਬਣਾਉਣਾ। ਸੋ ਇੱਦਾਂ ਆਪਾਂ ਦੋ ਪੱਟੀਆਂ ਜਿਹੜੀਆਂ ਨੇ ਪੇਸਟਿੰਗ ਪੇਪਰ ਦੀਆਂ ਕਟਿੰਗ ਕਰ ਲਈਆਂ ਨੇ, ਜਿੰਨੀ ਮਤਲਬ ਆਪਣੀ ਬਾਜੂ ਹੈਗੀ। ਇਹਨੂੰ ਆਪਾਂ ਹੁਣ ਸਲਵਾਰ ਦੇ ਜਿਹੜਾ ਫੈਬਰਿਕ ਦੇ ਉੱਪਰ ਚਪੇ ਲਾਂਗੇ। ਇਹ ਕੱਪੜਾ ਆਪਾਂ ਇੱਕ ਡੇਢ ਇੰਚ ਵੱਧ ਕਟਿੰਗ ਕਰਨਾ ਜਿੰਨੀ ਆਪਣੀ ਪੱਟੀ ਹੈਗੀ। ਪੱਟੀ ਦੇ ਆਪਾਂ ਸੈਂਟਰ ਦੇ ਵਿੱਚ ਪ੍ਰੈਸ ਨਾਲ ਜਿਹੜਾ ਚਪੇ ਲੈਣੀ ਆ। ਇਸ ਤਰ੍ਹਾਂ ਦੇਖੋ, ਉੱਪਰ ਵੀ ਆਪਾਂ ਨੇ ਕੱਪੜਾ ਛੱਡਣਾ, ਨੀਚੇ ਵੀ ਕੱਪੜਾ ਛੱਡਣਾ। ਸੋ ਇੱਦਾਂ ਆਪਾਂ ਨੇ ਜਿਹੜੀਆਂ ਪੱਟੀਆਂ ਤਿਆਰ ਕਰ ਲੈਣੀਆਂ ਨੇ। ਹੁਣ ਕੀ ਕਰਨਾ ਗਾ, ਇਹਨਾਂ ਨੂੰ ਜਿਹੜੇ ਫਾਲਤੂ ਕੱਪੜੇ ਇਹਨਾਂ ਨੂੰ ਇੱਦਾਂ ਫੋਲਡ ਕਰਕੇ ਪੱਟੀ ਸਿਰਫ ਇੰਨੀ ਕੁ ਤਿਆਰ ਰੱਖਣੀ ਆ। ਇੱਦਾਂ ਫੋਲਡ ਕਰਕੇ ਨਾ ਬੜਾ ਬਖੀਆ ਕਰਕੇ ਮਸ਼ੀਨ ਦਾ ਆਪਾਂ ਨੇ ਇਹਦੇ ਉੱਪਰ ਸਿਲਾਈ ਲਗਾ ਦੇਣੀ, ਜਿਹੜਾ ਐਕਸਟਰਾ ਕੱਪੜਾ ਹੈਗਾ। ਦੇਖੋ, ਇਹ ਸਿਲਾਈ ਜਦੋਂ ਡਿਜ਼ਾਈਨ ਪ੍ਰੋਪਰ ਬਣ ਜੂਗਾ ਨਾ, ਫਿਰ ਆਪਾਂ ਉਧੇੜ ਦੇਣਾ। ਇੱਦਾਂ ਹੀ ਤੁਸੀਂ ਸਲਵਾਰ ਦੇ ਪੌਂਚੇ ਵੀ ਤਿਆਰ ਕਰ ਸਕਦੇ ਹੋ। ਇੱਦਾਂ ਹੀ ਆਪਾਂ ਦੋਨੋਂ ਪੱਟੀਆਂ ਜਿਹੜੀਆਂ ਤਿਆਰ ਕਰ ਲੈਣੀਆਂ ਨੇ। ਹੁਣ ਆਪਾਂ ਇਹਦੇ ਆਲੇ ਦੁਆਲੇ ਜਿਹੜਾ ਲੈਸ ਅਟੈਚ ਕਰਾਂਗੇ। ਦੇਖੋ, ਇਸ ਤਰ੍ਹਾਂ ਕਿਨਾਰੇ ਕਿਨਾਰੇ ਤੇ ਲੇਸ ਜਿੰਨੀ ਕੁ ਆਪਾਂ ਨੇ ਰੱਖਣੀ ਆ ਬਾਹਰ ਰੱਖ ਕੇ ਬਾਕੀ ਆਪਾਂ ਜਿਹੜੀ ਸਿਲਾਈ ਲਗਾ ਦੇਣੀ ਆ। ਦੇਖੋ ਦੇਖੋ ਜਿੰਨੀ ਕੁ ਰੱਖਣੀ ਆ ਰੱਖ ਲਿਆ, ਬਾਕੀ ਆਪਾਂ ਨੇ ਜਿਹੜਾ ਸਿਲਾਈ ਲਗਾ ਦੇਣੀ ਆ। ਇੱਦਾਂ ਹੀ ਆਪਾਂ ਦੂਸਰੀ ਸਾਈਡ ਤੇ ਵੀ ਸਿਲਾਈ ਲਗਾ ਲਾਂਗੇ। ਹੁਣ ਆਪਾਂ ਇਸ ਸਾਈਡ ਤੇ ਵੀ ਸਿਲਾਈ ਲਗਾ ਲੈਣੀ ਹੈ ਇੱਦਾਂ ਹੀ। ਦੇਖੋ ਜੀ, ਦੋਨੇ ਪੱਟੀਆਂ ਜਿਹੜੀਆਂ ਆਪਾਂ ਤਿਆਰ ਕਰ ਲਈਆਂ ਨੇ। ਹੁਣ ਆਪਾਂ ਇਹਨੂੰ ਬਾਜੂ ਤੇ ਅਟੈਚ ਕਰਾਂਗੇ। ਉਸ ਤੋਂ ਪਹਿਲਾਂ ਆਪਾਂ ਨੇ ਕੀ ਕਰਨਾ, ਜਿਹੜਾ ਬਾਜੂ ਦਾ ਫੋਲਡਿੰਗ ਵਾਲੀ ਸਾਈਡ ਹੁੰਦੀ ਹੈ, ਇਸ ਤੇ ਆਪਾਂ ਫਿਨਿਸ਼ਿੰਗ ਦੇਣ ਲਈ ਲੇਸ ਲਗਾਵਾਂਗੇ ਪਹਿਲਾਂ।
ਇਹ ਕੱਪੜਾ ਜਿਹੜਾ ਮਤਲਬ ਸਿੱਧਾ ਰੱਖਣਾ ਤੇ ਲੇਸ ਆਪਾਂ ਇਹਦੇ ਉੱਪਰ ਪੁੱਠੀ ਕਰਕੇ ਰੱਖਣੀ ਆ, ਮਤਲਬ ਅੰਡਰਗਰਾਊਂਡ ਲੈਸ ਲਗਾਉਣੀ ਆ ਸਭ ਤੋਂ ਪਹਿਲਾਂ। ਦੇਖੋ, ਹੁਣ ਆਪਾਂ ਇਹ ਕੱਪੜਾ ਉੱਪਰ ਨੂੰ ਫੋਲਡ ਕਰ ਦਾਂਗੇ ਤੇ ਹੁਣ ਆਪਾਂ ਕਿਨਾਰੀ ਕਿਨਾਰੀ ਤੇ ਜਿਹੜੀ ਸਿਲਾਈ ਲਗਾ ਲੈਣੀ ਆ। ਜਿੰਨੀ ਕੁ ਆਪਾਂ ਲੈਸ ਰੱਖਣੀ ਆ ਬਾਹਰ, ਉਹਦੇ ਅਕੋਰਡਿੰਗ ਕੱਪੜਾ ਆਪਾਂ ਨੇ ਫੋਲਡ ਕਰਕੇ ਕਿਨਾਰੇ ਕਿਨਾਰੇ ਤੇ ਜਿਹੜੀ ਆ ਸਿਲਾਈ ਲਗਾ ਲੈਣੀ ਆ। ਤੇ ਕਮੈਂਟ ਵਿੱਚ ਦੱਸਿਓ ਤੁਸੀਂ ਸਾਡੀ ਵੀਡੀਓ ਜਿਹੜੇ ਕਿੱਥੋਂ ਦੇਖ ਰਹੇ ਹੋ। ਸੋ ਹੁਣ ਕੀ ਕਰਨਾ, ਦੇਖੋ, ਇਸ ਤਰੀਕੇ ਨਾਲ ਫੋਲਡ ਕਰਕੇ ਇਸ ਤੇ ਆਪਾਂ ਵਧੀਆ ਪ੍ਰੈਸ ਨਾਲ ਜਿਹੜਾ ਉਹਨੂੰ ਫਿਨਿਸ਼ਿੰਗ ਦੇ ਦਾਂਗੇ। ਹੁਣ ਛੇ ਇੰਚ ਦਾ ਆਪਾਂ ਨੇ ਗੈਪ ਛੱਡਣਾਗਾ। ਛੇ ਇੰਚ ਕੱਪੜਾ ਛੱਡ ਕੇ ਉੱਥੇ ਆਪਾਂ ਨਿਸ਼ਾਨ ਲਗਾ ਕੇ ਜਿਹੜੀ ਪੱਟੀ ਆ ਰੱਖਾਂਗੇ। ਜਿਹੜਾ ਇਹ ਕੱਪੜਾ ਨੀਚੇ ਨੂੰ ਛੱਡਿਆ, ਛੇ ਇੰਚ ਛੱਡਿਆ ਮੈਂ। ਤੁਸੀਂ ਚੌਕ ਨਾਲ ਵੀ ਨਿਸ਼ਾਨ ਲਗਾ ਸਕਦੇ ਹੋ ਜਾਂ ਫਿਰ ਪ੍ਰੈਸ ਨਾਲ ਛੇ ਛੇ ਇੰਚ ਦੀ ਨਿਸ਼ਾਨੀ ਲਾ ਕੇ ਇੱਕ ਕਰੀਜ਼ ਬਣਾ ਕੇ ਉਸ ਦੇ ਉੱਪਰ ਉੱਪਰ ਸਿਲਾਈ ਲਗਾ ਸਕਦੇ ਹੋ ਇਸ ਤਰ੍ਹਾਂ। ਇਹ ਡਿਜ਼ਾਈਨ ਬਹੁਤ ਹੀ ਜ਼ਿਆਦਾ ਟ੍ਰੈਂਡ 'ਚ ਚੱਲ ਰਿਹਾ। ਮੇਰੇ ਕੋਲ ਮਤਲਬ ਬਹੁਤ ਰਿਪੀਟ 'ਚ ਆ ਰਿਹਾ ਇਹ ਡਿਜ਼ਾਈਨ, ਬਾਰ-ਬਾਰ ਇਹ ਡਿਜ਼ਾਈਨ ਦੀ ਜਿਹੜੀ ਆ। ਇਦਾਂ ਹੀ ਆਪਾਂ ਸੇਮ ਇੱਧਰਲੀ ਸਾਈਡ ਤੇ ਵੀ ਲਗਾ ਦਾਂਗੇ। ਇਦਾਂ ਹੀ ਆਪਾਂ ਘੇਰੇ ਤੇ ਪੌਂਚਿਆਂ ਤੇ ਬਣਾ ਕੇ ਲਾ ਸਕਦੇ ਹਾਂ। ਬਹੁਤ ਹੀ ਜ਼ਿਆਦਾ ਆਸਾਨ ਆ ਡਿਜ਼ਾਈਨ ਬਣਾਉਣਾ। ਦੇਖੋ ਜੀ, ਬਾਜੂ ਜਿਹੜੀ ਆ ਬਣ ਕੇ ਤਿਆਰ ਹੋ ਚੁੱਕੀ ਆ। ਸੋ ਇਦਾਂ ਹੀ ਲੱਗਦੀ ਆ ਵੀਅਰ ਕਰਨ ਤੋਂ ਬਾਅਦ। ਬਹੁਤ ਹੀ ਸੋਹਣਾ ਜਿਹੜਾ ਡਿਜ਼ਾਈਨ ਬਣ ਕੇ ਤਿਆਰ ਹੋਇਆ। ਤੇ ਜੋ ਪਹਿਲੀ ਵਾਰ ਦੇਖ ਰਹੇ ਨੇ, ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਿਓ। Thank you so much.